ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਅਸੀਂ ਤੁਹਾਡੇ ਲਈ ਫਿਟਕਰੀ ਦਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਫਿਟਕਰੀ ਦਾ ਉਪਾਅ ਕਰਨ ਦੇ ਨਾਲ ਆਪਣੇ ਘਰ ਦੇ ਵਿੱਚ ਅਜਿਹੀ ਜਗ੍ਹਾ ਤੇ ਉਪਾਅ ਕਰਨ ਤੋਂ ਬਾਅਦ ਤੁਸੀਂ ਫਿਟਕਰੀ ਨੂੰ ਰੱਖ ਦੇਣਾ ਹੈ। ਤੁਹਾਡੇ ਜੋ ਦੁਸ਼ਮਣ ਹਨ, ਤੁਹਾਨੂੰ ਕਾਫੀ ਲੰਮੇ ਸਮੇਂ ਤੋਂ ਜੋ ਪਰੇਸ਼ਾਨ ਕਰਦੇ ਪਏ ਹਨ, ਉਹ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਣਗੇ ਤੇ ਸੰਗਤ ਜੀ, ਉਹਨਾਂ ਦਾ ਕੀਤਾ ਤੁਹਾਡੇ ਤੇ ਅਸਰ ਨਹੀਂ ਕਰੇਗਾ। ਤੇ ਆਓ ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਜਦੋਂ ਤੁਸੀਂ ਫਿਟਕਰੀ ਦੇ ਟੁਕੜੇ ਦੇ ਨਾਲ, ਛੋਟੇ ਜਿਹੇ ਟੁਕੜੇ ਦੇ ਨਾਲ ਇਹ ਉਪਾਅ ਕਰ ਲਿਆ, ਤਾਂ ਤੁਹਾਡੇ ਦੁਸ਼ਮਣ ਦੀ ਕਮਰ ਟੁੱਟ ਜਾਵੇਗੀ। ਉਹ ਕਦੇ ਵੀ ਤੁਹਾਡੇ ਤੇ ਕੁਝ ਵੀ ਕਰਵਾਉਣ ਦੀ ਫਿਰ ਕੋਸ਼ਿਸ਼ ਨਹੀਂ ਕਰੇਗਾ ਤੇ ਨਾ ਹੀ ਸੋਚੇਗਾ, ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ। ਇਸੇ ਹੀ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਜਾਂ ਫਿਰ ਤੁਹਾਡੀ ਫੈਮਿਲੀ ਮੈਂਬਰ ਦੇ ਉੱਪਰ ਜਾਂ ਫਿਰ ਤੁਹਾਡੇ ਘਰ ਪਰਿਵਾਰ ਦੇ ਉੱਪਰ, ਤੁਹਾਡੇ ਕਾਰੋਬਾਰ ਦੇ ਉੱਪਰ ਇਸ ਤਰ੍ਹਾਂ ਦਾ ਕੁਝ ਕੀਤਾ ਕਰਵਾਇਆ, ਤਾਂ ਸਾਰੀਆਂ ਚੀਜ਼ਾਂ, ਸਾਰੀਆਂ ਪ੍ਰੋਬਲਮ ਤੁਹਾਡੀਆਂ ਦੂਰ ਹੋ ਜਾਣਗੀਆਂ। ਸੰਗਤ ਜੀ, ਜਦੋਂ ਤੁਸੀਂ ਫਿਟਕਰੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲਵੋਗੇ, ਤਾਂ ਜਿੱਥੇ ਤੁਹਾਡਾ ਵਪਾਰ ਚੱਲਦਾ ਜਾਂ ਕੋਈ ਕਾਰੋਬਾਰ ਚੱਲਦਾ ਹੈ ਜਾਂ ਤੁਹਾਡੀ ਕੋਈ ਸ਼ੌਪ ਹੈ, ਉੱਥੇ ਵੀ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਵਪਾਰ, ਤੁਹਾਡਾ ਕਾਰੋਬਾਰ ਨਹੀਂ ਚੱਲਦਾ, ਕਹਿਣ ਤੋਂ ਭਾਵ ਕਿ ਤੁਹਾਡੀ ਕੋਈ ਸ਼ੌਪ ਵਗੈਰਾ ਨਹੀਂ ਹੈ, ਤਾਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਵਿੱਚ ਜ਼ਰੂਰ ਕਰੋ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਅਚਾਨਕ ਉਹਨਾਂ ਦੇ ਘਰ ਦੇ ਵਿੱਚੋਂ ਪੈਸਾ ਜਾਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਘਰ ਵਿੱਚ ਕੋਈ ਨਾ ਕੋਈ ਦੁਰਘਟਨਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਹਨ, ਉਹਨਾਂ ਵਿੱਚ ਉਹਨਾਂ ਦੀ ਸਿਹਤ ਜਿਹੜੀ ਉਹ ਅਚਾਨਕ ਵਿਗੜ ਜਾਂਦੀ ਹੈ। ਜਿਵੇਂ ਸਾਡੇ ਪਰਿਵਾਰ ਦਾ ਕੋਈ ਮੈਂਬਰ ਅਚਾਨਕ ਬਿਮਾਰ ਹੋ ਜਾਂਦਾ ਹੈ, ਇਸੇ ਹੀ ਤਰ੍ਹਾਂ ਸਿਹਤ ਖਰਾਬ ਚੱਲਣ ਦੇ ਨਾਲ ਤੁਹਾਡੇ ਘਰ ਦੇ ਜਿਹੜੇ ਫੈਮਿਲੀ ਮੈਂਬਰ ਹਨ, ਉਹਨਾਂ ਨੂੰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਹਾਸਲ ਨਹੀਂ ਹੁੰਦੀ। ਅਕਸਰ ਬਹੁਤ ਸਾਰੀਆਂ ਸਮੱਸਿਆਵਾਂ ਸਾਡੇ ਜੀਵਨ ਵਿੱਚ ਫਿਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇਸੇ ਹੀ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਬਹੁਤ ਵਾਰ ਇਹ ਘਟਨਾਵਾਂ ਦੇ ਪਿੱਛੇ ਸਾਡੇ ਦੁਸ਼ਮਣ ਹੁੰਦੇ ਹਨ, ਉਹਨਾਂ ਦਾ ਹੱਥ ਹੁੰਦਾ ਹੈ, ਚਾਹੇ ਤਾਂ ਉਹ ਗੁਪਤ ਹੋਣ ਤੇ ਚਾਹੇ ਉਹ ਸਾਹਮਣੇ ਤੋਂ ਹੋਣ। ਉਹ ਕਿਸੇ ਨਾ ਕਿਸੇ ਦੀ ਹੈਲਪ ਲੈ ਕੇ ਸਾਡੇ ਤੇ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ, ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਰੇਸ਼ਾਨ ਕਰਦੇ ਹਨ, ਸਾਡੇ ਉੱਪਰ ਤੰਤਰ ਮੰਤਰ ਕਰਵਾਉਂਦੇ ਹਨ ਤੇ ਬਹੁਤ ਵਾਰ ਉਹ ਇੰਨੀ ਜ਼ਿਆਦਾ ਬੁਰੀ ਨਜ਼ਰ ਤੁਹਾਡੇ ਤੇ ਪਾਉਂਦੇ ਹਨ, ਇੰਨਾ ਜ਼ਿਆਦਾ ਤੁਹਾਡੇ ਪਰਿਵਾਰ ਨੂੰ ਬੁਰੀ ਨਜ਼ਰ ਲਗਾਉਂਦੇ ਹਨ ਜਿਸ ਦੇ ਨਾਲ ਚੱਲਦੇ ਹੋਏ ਤੁਹਾਡੇ ਕਾਰੋਬਾਰ ਜਿਹੜੇ ਹਨ ਉਹ ਰੁਕ ਜਾਂਦੇ ਹਨ ਅਤੇ ਤੁਸੀਂ ਬਰਬਾਦੀ ਦੇ ਰਸਤੇ ਤੇ ਤੁਰ ਪੈਂਦੇ ਹੋ। ਇਸੇ ਹੀ ਤਰੀਕੇ ਦੇ ਨਾਲ ਹੁੰਦਾ ਕੀ ਹੈ ਕਿ ਸਾਡੀ ਸਿਹਤ ਵੀ ਖਰਾਬ ਹੋ ਜਾਂਦੀ ਹੈ, ਸਾਡੀ ਫੈਮਿਲੀ ਮੈਂਬਰ ਨੂੰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਹਾਸਲ ਨਹੀਂ ਹੁੰਦੀ, ਸਾਡੇ ਕਾਰੋਬਾਰ ਵੀ ਵਿਗੜਨੇ ਸ਼ੁਰੂ ਹੋ ਜਾਂਦੇ ਹਨ। ਕਹਿਣ ਤੋਂ ਭਾਵ ਕਿ ਸਾਡੇ ਘਰ ਵਿੱਚ ਕੋਈ ਨਾ ਕੋਈ ਪ੍ਰੋਬਲਮ ਜਿਹੜੀ ਹੈ ਉਹ ਰਹਿੰਦੀ ਹੈ, ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਉਪਾਅ ਹੈ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਕਰਕੇ ਜ਼ਰੂਰ ਦੇਖਿਓ। ਇਸੇ ਹੀ ਤਰ੍ਹਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਿਸ ਤਰੀਕੇ ਨਾਲ ਤੇ ਕਿਵੇਂ ਕਰਨਾ ਹੈ। ਇਹ ਪੂਰੀ ਹੀ ਵਿਧੀ ਧਿਆਨ ਦੇ ਨਾਲ ਜ਼ਰੂਰ ਸੁਣਨਾ। ਇਸ ਉਪਾਅ ਨੂੰ ਕਰਨ ਲਈ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਹੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਸ਼ੇਅਰ ਕਰ ਦਿਓ ਜੀ। ਸਾਧ ਸੰਗਤ ਜੀ, ਇਸੇ ਹੀ ਤਰੀਕੇ ਨਾਲ ਜੇਕਰ ਤੁਹਾਡਾ ਪੈਸਾ ਬਰਬਾਦ ਹੋ ਰਿਹਾ ਹੈ, ਤੁਹਾਨੂੰ ਸਫਲਤਾ ਪ੍ਰਾਪਤ ਨਹੀਂ ਹੋ ਰਹੀ, ਤਾਂ ਜੇਕਰ ਅਸੀਂ ਫਿਟਕਰੀ ਦਾ ਇਹ ਉਪਾਅ ਕਰਦੇ ਹਾਂ ਤਾਂ ਫਿਟਕਰੀ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਹਨ ਉਹਨਾਂ ਨੂੰ ਆਪਣੇ ਅੰਦਰ ਸੋਖ ਲਵੇਗੀ ਤੇ ਤੁਸੀਂ ਦੇਖੋਗੇ ਕਿ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਪੈਸੇ ਆਉਣ ਦੇ ਰਸਤੇ ਹਨ ਜੋ ਬੰਦ ਹੋ ਚੁੱਕੇ ਹਨ, ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਸਾਰੇ ਰਸਤੇ ਖੁੱਲ੍ਹ ਜਾਣਗੇ। ਜਿਵੇਂ ਹੀ ਤੁਹਾਡੇ ਘਰ ਵਿੱਚ ਤਿਜੋਰੀ ਖਾਲੀ ਹੋ ਚੁੱਕੀ ਸੀ, ਤੁਹਾਡੇ ਘਰ ਦੀ ਤਿਜੋਰੀ ਭਰਨੀ ਸ਼ੁਰੂ ਹੋ ਜਾਵੇਗੀ। ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨ ਲਈ ਤੁਸੀਂ ਲੈਣੀ ਹੈ ਇੱਕ ਫਿਟਕਰੀ ਦਾ ਛੋਟਾ ਜਿਹਾ ਟੁਕੜਾ, ਤੇ ਉਹ ਫਿਟਕਰੀ ਦਾ ਟੁਕੜਾ ਲੈ ਕੇ ਤੁਹਾਡੇ ਘਰ ਵਿੱਚ ਜਿੰਨੇ ਵੀ ਤੁਸੀਂ ਫੈਮਿਲੀ ਮੈਂਬਰ ਹੋ, ਇਸ ਫਿਟਕਰੀ ਦੇ ਟੁਕੜੇ ਨੂੰ ਤੁਸੀਂ ਆਪਣੇ ਫੈਮਿਲੀ ਮੈਂਬਰ ਜਿੰਨੇ ਵੀ ਹਨ ਉਹਨਾਂ ਦੇ ਸਿਰ ਦੇ ਉੱਤੋਂ 7 ਵਾਰ ਵਾਰ ਲੈਣਾ ਹੈ। ਬਾਅਦ ਵਿੱਚ ਇਸ ਫਿਟਕਰੀ ਦੇ ਟੁਕੜੇ ਨੂੰ ਆਪਣੇ ਹੱਥ ਵਿੱਚ ਲੈ ਕੇ ਜਿੰਨਾ ਵੀ ਤੁਹਾਡਾ ਘਰ ਬਣਿਆ ਹੋਇਆ ਹੈ, ਜਿੰਨੇ ਵੀ ਕਮਰੇ ਹਨ, ਜਿੰਨੇ ਵੀ ਕੋਨੇ ਹਨ, ਹਰ ਇੱਕ ਘਰ ਦੇ ਕੋਨੇ-ਕੋਨੇ ਵਿੱਚ ਹਰ ਜਗ੍ਹਾ ਤੇ ਤੁਸੀਂ ਫਿਟਕਰੀ ਦਾ ਟੁਕੜਾ ਲੈ ਕੇ ਘੁਮਾਉਣਾ ਹੈ। ਜਿੰਨੀ ਵੀ ਬਾਲਕੋਨੀ ਬਣੀ ਹੋਈ ਹੈ, ਜੋ ਵੀ ਤੁਹਾਡਾ ਘਰ ਬਣਿਆ ਹੋਇਆ ਹੈ, ਹਰ ਇੱਕ ਜਗ੍ਹਾ ਤੇ ਫਿਟਕਰੀ ਦਾ ਟੁਕੜਾ ਲੈ ਕੇ ਤੁਸੀਂ ਇੱਕ ਚੱਕਰ ਲਗਾਉਣਾ ਹੈ। ਤੇ ਚੱਕਰ ਲਗਾਉਂਦੇ ਸਮੇਂ ਤੁਸੀਂ ਇਹ ਬੋਲਣਾ ਹੈ ਕਿ ਜਿੰਨੇ ਵੀ ਤੁਹਾਡੇ ਘਰ ਵਿੱਚ ਨਜ਼ਰ ਦੋਸ਼ ਜਾਂ ਨਕਾਰਾਤਮਕ ਊਰਜਾ, ਤਾਂਤਰਿਕ ਕਿਰਿਆਵਾਂ ਹੋਈਆਂ ਹਨ ਜਾਂ ਫਿਰ ਕੋਈ ਵੀ ਬਲੈਕ ਮੈਜਿਕ ਕਿਸੇ ਦਾ ਕਰਵਾਇਆ ਹੋਇਆ ਹੈ, ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਹਨ ਦੂਰ ਹੋ ਜਾਣ। ਇਸ ਤਰੀਕੇ ਦੇ ਨਾਲ ਤੁਸੀਂ ਬੋਲਦੇ ਜਾਣਾ ਹੈ ਤੇ ਹੌਲੀ ਹੌਲੀ ਆਪਣੇ ਮਨ ਵਿੱਚ ਉੱਚੀ ਉੱਚੀ ਬੋਲਣਾ।
ਤੇ ਫਿਟਕਰੀ ਦੇ ਟੁਕੜੇ ਦੇ ਨਾਲ ਘਰ ਦੇ ਵਿੱਚ ਤੁਸੀਂ ਇੱਕ ਚੱਕਰ ਲਗਾ ਦੇਣਾ ਹੈ। ਤੁਸੀਂ ਇਸ ਤਰੀਕੇ ਦੇ ਨਾਲ ਬੋਲਣਾ ਕਿ ਜਿੰਨੀਆਂ ਵੀ ਤੁਹਾਡੀਆਂ ਪ੍ਰੋਬਲਮ, ਮੁਸ਼ਕਲਾਂ ਹਨ, ਉਹ ਸਭ ਇਸ ਫਿਟਕਰੀ ਦੇ ਟੁਕੜੇ ਦੇ ਵਿੱਚ ਆ ਜਾਣ। ਇਸ ਤਰੀਕੇ ਨਾਲ ਜਦੋਂ ਤੁਸੀਂ ਹਰ ਇੱਕ ਜਗ੍ਹਾ ਤੇ ਆਪਣੇ ਘਰ ਦੇ ਵਿੱਚ ਇੱਕ ਚੱਕਰ ਲਗਾ ਲਵੋਗੇ, ਲਗਾਉਣ ਤੋਂ ਬਾਅਦ ਦੇ ਵਿੱਚ ਉਸ ਫਿਟਕਰੀ ਦੇ ਟੁਕੜੇ ਨੂੰ ਦੇਖਦੇ ਹੋਏ ਤੁਸੀਂ ਇਹ ਬੋਲਣਾ ਕਿ ਜੇਕਰ ਸਾਡੇ ਘਰ ਦੇ ਵਿੱਚ ਨਜ਼ਰ ਦੋਸ਼, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਜਿਸ ਕਰਕੇ ਸਾਡੇ ਘਰ ਵਿੱਚ ਕਿਸੇ ਵੀ ਕੰਮ ਨੂੰ ਕਰਨ ਦੇ ਨਾਲ ਸਾਨੂੰ ਸਫਲਤਾ ਨਹੀਂ ਮਿਲਦੀ, ਜੋ ਵੀ ਸਾਡੇ ਘਰ ਵਿੱਚ ਪ੍ਰੋਬਲਮ ਹੈ, ਮੁਸ਼ਕਲ ਹੈ, ਉਹ ਇਸ ਫਿਟਕਰੀ ਦੇ ਨਾਲ ਸਾਡੇ ਘਰ ਵਿੱਚੋਂ ਦੂਰ ਚਲੀ ਜਾਵੇਗੀ। ਇਸੇ ਹੀ ਤਰੀਕੇ ਦੇ ਨਾਲ ਤੁਸੀਂ ਬੋਲਣਾ ਹੈ। ਬੋਲਣ ਤੋਂ ਬਾਅਦ ਦੇ ਵਿੱਚ ਇਸ ਫਿਟਕਰੀ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ ਹੈ। ਬਾਹਰ ਲਿਜਾ ਕੇ ਕਿਸੇ ਵੀ ਜਗ੍ਹਾ ਤੇ ਤੁਸੀਂ ਪੂਰੇ ਗੁੱਸੇ ਦੇ ਨਾਲ, ਪੂਰੇ ਕ੍ਰੋਧ ਦੇ ਨਾਲ ਇਸ ਫਿਟਕਰੀ ਦੇ ਟੁਕੜੇ ਨੂੰ ਸੁੱਟ ਦੇਣਾ ਹੈ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਤੇ ਗੰਦੀ ਨਾਲੀ ਹੈ, ਉੱਥੇ ਤੁਸੀਂ ਇਸ ਨੂੰ ਸੁੱਟ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਆਲੇ ਦੁਆਲੇ ਕੋਈ ਕੂੜਾ ਕਰਕਟ ਹੈ, ਕੋਈ ਮਿੱਟੀ ਹੈ, ਤੁਸੀਂ ਉੱਥੇ, ਕਹਿਣ ਤੋਂ ਭਾਵ ਕਿ ਇਸ ਫਿਟਕਰੀ ਦੇ ਟੁਕੜੇ ਨੂੰ ਤੁਸੀਂ ਕਿਸੇ ਗੰਦਗੀ ਵਾਲੀ ਜਗ੍ਹਾ ਤੇ ਸੁੱਟਣਾ ਹੈ। ਕੂੜਾ ਕਰਕਟ ਹੋਵੇ, ਸਾਫ਼ ਸੁਥਰੀ ਜਗ੍ਹਾ ਤੁਸੀਂ ਨਹੀਂ ਸੁੱਟਣਾ, ਕਿਉਂਕਿ ਇਹ ਜੋ ਫਿਟਕਰੀ ਹੈ, ਇਹ ਆਪਣੇ ਨਾਲ ਸਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ, ਮੁਸ਼ਕਲਾਂ ਨੂੰ ਲੈ ਕੇ ਚੱਲੀ ਹੈ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਦਿਨ ਵਾਰ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਆਪਣੇ ਕੰਮ ਕਾਰ ਤੋਂ ਸਮਾਂ ਮਿਲੇ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰੋ। ਇਸ ਤਰੀਕੇ ਨਾਲ ਜਿਵੇਂ ਹੀ ਤੁਸੀਂ ਫਿਟਕਰੀ ਆਪਣੇ ਘਰ ਤੋਂ ਬਾਹਰ ਸੁੱਟੋਗੇ, ਸੁੱਟਣ ਤੋਂ ਬਾਅਦ ਦੇ ਵਿੱਚ ਉਸ ਸਮੇਂ ਤੁਸੀਂ ਇੱਕ ਹਲਦੀ ਵਾਲਾ ਪਾਣੀ ਤਿਆਰ ਕਰਨਾ ਹੈ। ਤੁਸੀਂ ਕੱਚ ਦਾ ਕੋਈ ਵੀ ਬਰਤਨ ਲੈਣਾ ਹੈ, ਉਸ ਦੇ ਵਿੱਚ ਤੁਸੀਂ ਸ਼ੁੱਧ ਪਾਣੀ ਪਾ ਲੈਣਾ ਹੈ ਤੇ ਸਾਫ਼ ਸੁਥਰਾ ਥੋੜ੍ਹੀ ਜਿਹੀ ਇੱਕ ਚਮਚ ਹਲਦੀ ਪਾ ਕੇ ਤੁਸੀਂ ਹਲਦੀ ਵਾਲਾ ਪਾਣੀ ਤਿਆਰ ਕਰਨਾ। ਹਲਦੀ ਵਾਲੇ ਪਾਣੀ ਦਾ ਛਿੜਕਾਅ ਦੇਣਾ ਹੈ। ਇਸ ਤਰ੍ਹਾਂ ਹਲਦੀ ਵਾਲਾ ਪਾਣੀ ਛਿੜਕਾਅ ਕਰਨ ਨਾਲ ਕੀ ਹੋਵੇਗਾ? ਜਿਵੇਂ ਕਿ ਪਹਿਲਾਂ ਤੁਸੀਂ ਫਿਟਕਰੀ ਦਾ ਉਪਾਅ ਕਰਕੇ ਆਪਣੇ ਘਰ ਦਾ ਨਜ਼ਰ ਦੋਸ਼, ਕਿਸੇ ਦਾ ਕੀਤਾ ਕਰਵਾਇਆ ਤਾਂਤਰਿਕ ਘਰੇ ਆਵੇ ਤੇ ਫਿਰ ਕਿਸੇ ਦੁਸ਼ਮਣ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਤੁਹਾਨੂੰ ਘਰ ਦੀ ਸਾਰੀ ਨੈਗੇਟਿਵ ਐਨਰਜੀ ਨੂੰ ਤੁਸੀਂ ਉਸ ਫਿਟਕਰੀ ਦੇ ਟੁਕੜੇ ਦੇ ਨਾਲ ਘਰ ਤੋਂ ਬਾਹਰ ਕਰ ਦਿੱਤਾ ਹੈ। ਫਿਟਕਰੀ ਦਾ ਛੋਟਾ ਜਿਹਾ ਉਪਾਅ ਕਰ ਲਓਗੇ ਤਾਂ ਇਸ ਉਪਾਅ ਨਾਲ ਤੁਹਾਡੇ ਜਿੰਨੇ ਵੀ ਵਪਾਰ ਰੁਕੇ ਸਨ, ਉਹ ਸਾਰੇ ਹੀ ਚੱਲ ਪੈਣਗੇ। ਜਾਂ ਕੋਈ ਸ਼ੌਪ ਦਾ ਕੰਮ ਨਹੀਂ ਚੱਲ ਰਿਹਾ ਸੀ ਤਾਂ ਉਹ ਵੀ ਚੱਲ ਪਏਗਾ। ਤੁਹਾਡਾ ਕੋਈ ਵਪਾਰ, ਤੁਹਾਡਾ ਕੋਈ ਬਿਜ਼ਨਸ ਜੇਕਰ ਨਹੀਂ ਚੱਲਦਾ ਤਾਂ ਉਹ ਵੀ ਚੱਲੇਗਾ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਉਪਾਅ। ਇਸ ਨੂੰ ਇੱਕ ਵਾਰ ਅਜਮਾ ਕੇ ਕਰਕੇ ਜ਼ਰੂਰ ਦੇਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।